ਪਿਛਲੀਆਂ ਕੁਝ ਚੋਣਾਂ 'ਚ ਲਗਾਤਾਰ ਰੰਗ ਬਦਲਦੀ ਰਹੀ ਜਲੰਧਰ ਪੱਛਮੀ ਵਿਧਾਨ ਸਭਾ ਹਲਕੇ ਦੀ ਸਿਆਸਤ 'ਚ ਕਦੇ ਆਮ ਆਦਮੀ ਪਾਰਟੀ ਅਤੇ ਕਦੇ ਕਾਂਗਰਸ ਆਪਣੀ ਬੜ੍ਹਤ ਬਣਾਉਂਦੀ ਵਿਖਾਈ ਦਿੱਤੀ। ਹਾਲਾਂਕਿ ਇਸ ਸਭ ਦਰਮਿਆਨ ਭਾਜਪਾ ਨੇ ਵੀ ਆਪਣੀ ਮੌਜੂਦਗੀ ਦਰਜ ਕਰਵਾਉਣ ਦੀ ਕੋਸ਼ਿਸ਼ ਹਰ ਚੋਣ 'ਚ ਕੀਤੀ, ਪਰ ਆਮ ਆਦਮੀ ਪਾਰਟੀ ਨੇ ਹਾਲ ਹੀ 'ਚ ਹੋਈਆਂ ਲੋਕ ਸਭਾ ਚੋਣਾਂ ਤੋਂ ਮਹਿਜ਼ ਇੱਕ ਮਹੀਨਾ ਦਸ ਦਿਨ ਬਾਅਦ ਜਿਸ ਤਰ੍ਹਾਂ ਉਲਟ ਫੇਰ ਕਰਦਿਆਂ ਤੀਜੇ ਨੰਬਰ ਤੋਂ ਉੱਠ ਕੇ ਪਹਿਲੇ ਨੰਬਰ ਤੇ ਆ ਕੇ ਬਾਜੀ ਮਾਰੀ ਹੈ, ਉਸ ਤੋਂ ਹਰ ਕੋਈ ਹੈਰਾਨ ਹੈ। ਜਿਮਨੀ ਚੋਣ ਦੀ ਸ਼ੁਰੂਆਤ 'ਚ ਚਰਚਾ ਸੀ ਕਿ ਲੋਕ ਸਭਾ ਚੋਣਾਂ 'ਚ ਇੰਨੇ ਵੱਡੇ ਪੱਧਰ ਤੇ ਵੋਟ ਬੈਂਕ ਖਿਸਕਣ ਮਗਰੋਂ ਹੁਣ ਆਪ ਇੱਥੇ ਕੀ ਗੁਲ ਖਿਲਾਏਗੀ, ਪਰ ਪਾਰਟੀ ਨੇ ਅਜਿਹਾ ਗੁਲ ਖਿਲਾਇਆ ਕਿ ਸਾਰੀਆਂ ਵਿਰੋਧੀ ਪਾਰਟੀਆਂ ਦੀ ਬੱਤੀ ਗੁੱਲ ਕਰ ਦਿੱਤੀ। ਲੋਕ ਸਭਾ ਚੋਣਾਂ 'ਚ ਇਸ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਮਿਲੀ ਅਣਕਿਆਸੀ ਹਾਰ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਸ ਤਰ੍ਹਾਂ ਜ਼ੋਰਦਾਰ ਚੋਣ ਪ੍ਰਚਾਰ ਕਰਕੇ ਪਾਰਟੀ ਦੀ ਵਾਪਸੀ ਕਰਵਾਈ ਹੈ, ਉਸ ਨਾਲ ਉਹਨਾਂ ਦਾ ਕੱਦ ਯਕੀਨੀ ਤੌਰ ਤੇ ਵਧਿਆ। ਲੋਕ ਸਭਾ ਚੋਣਾਂ 'ਚ ਆਮ ਆਦਮੀ ਪਾਰਟੀ ਨੂੰ ਜਲੰਧਰ ਪੱਛਮੀ ਵਿਧਾਨ ਸਭਾ ਹਲਕੇ 'ਚ ਸਿਰਫ ਪੰਦਰਾਂ ਹਜ਼ਾਰ ਛੇ ਸੌ ਉਨੱਤੀ ਵੋਟਾਂ ਨਾਲ ਤੀਜੇ ਸਥਾਨ ਤੇ ਹੀ ਸਬਰ ਕਰਨਾ ਪਿਆ ਸੀ। ਇਸ ਤੋਂ ਠੀਕ ਚਾਲੀ ਦਿਨਾਂ ਬਾਅਦ ਹੋਈ ਜਿਮਨੀ ਚੋਣ 'ਚ ਮੁੱਖ ਮੰਤਰੀ ਨੇ ਅੱਗੇ ਆ ਕੇ ਕਮਾਂਡ ਸੰਭਾਲੀ, ਵਰਕਰਾਂ ਦਾ ਮਨੋਬਲ ਵਧਾ ਕੇ ਉਹਨਾਂ ਨੂੰ ਇਕਜੁੱਟ ਕੀਤਾ ਅਤੇ ਸੁਚੱਜੇ ਢੰਗ ਨਾਲ ਚੋਣ ਪ੍ਰਚਾਰ ਕਰਕੇ ਪਾਰਟੀ ਦੀਆਂ ਵੋਟਾਂ ਪੰਦਰਾਂ ਹਜ਼ਾਰ ਛੇ ਸੌ ਉਨੱਤੀ ਤੋਂ ਵਧਾ ਕੇ ਪਚਵੰਜਾ ਹਜ਼ਾਰ ਦੋ ਸੌ ਛਿਆਲੀ ਕਰਨ 'ਚ ਕਾਮਯਾਬ ਰਹੇ। ਇਸ ਜਿੱਤ ਤੋਂ ਬਾਅਦ ਮੁੱਖ ਮੰਤਰੀ ਦੇ ਰਣਨੀਤਿਕ ਹੁਨਰ ਦੀ ਚਰਚਾ ਦੂਜੀਆਂ ਪਾਰਟੀਆਂ 'ਚ ਵੀ ਹੋਣ ਲੱਗੀ ਹੈ। ਅਕਾਲੀ ਦਲ ਨੂੰ ਛੱਡ ਕੇ ਬਾਕੀ ਸਾਰੀਆਂ ਪਾਰਟੀਆਂ ਦੇ ਦਿੱਗਜਾਂ ਨੇ ਇਸ ਜਿਮਨੀ ਚੋਣ ਲਈ ਪੂਰੇ ਲਾਮ ਲਸ਼ਕਰ ਸਮੇਤ ਜਲੰਧਰ 'ਚ ਡੇਰੇ ਲਾਏ ਹੋਏ ਸਨ, ਪਰ ਜਿੱਤ ਦਾ ਸਵਾਦ ਮਾਨ ਨੇ ਹੀ ਚੱਖਿਆ। ਜ਼ਾਹਿਰ ਹੈ ਕਿ ਚਾਲੀ ਦਿਨਾਂ 'ਚ ਚਾਲੀ ਹਜ਼ਾਰ ਦੇ ਕਰੀਬ ਵੋਟਾਂ ਵਧਾਉਣਾ ਕੋਈ ਸੌਖਾ ਕੰਮ ਤਾਂ ਨਹੀਂ ਸੀ। ਇਸ ਪਿੱਛੇ ਮੁੱਖ ਮੰਤਰੀ ਨੇ ਚੋਣਾਂ ਦੀ ਬਿਸਾਤ ਤੇ ਪੂਰੀ ਸੂਝ-ਬੂਝ ਨਾਲ ਚੱਲੀ ਗਈ ਹਰ ਚਾਲ ਨੇ ਕੰਮ ਕੀਤਾ ਸੀ। ਕਾਂਗਰਸ ਨੇ ਲੋਕ ਸਭਾ ਚੋਣਾਂ 'ਚ ਜਲੰਧਰ ਸੀਟ ਜਿੱਤੀ ਸੀ, ਜਿਸ 'ਚ ਜਲੰਧਰ ਪੱਛਮੀ ਹਲਕੇ 'ਚ ਉਸ ਨੂੰ ਕਰੀਬ ਡੇਢ ਹਜ਼ਾਰ ਦੀ ਬੜ੍ਹਤ ਮਿਲੀ ਸੀ। ਲੋਕ ਸਭਾ ਚੋਣਾਂ 'ਚ ਚੁਤਾਲੀ ਹਜ਼ਾਰ ਤਿੰਨ ਸੌ ਚੁਰਾਨਵੇਂ ਵੋਟਾਂ ਹਾਸਲ ਕਰਨ ਵਾਲੀ ਕਾਂਗਰਸ ਇਸ ਜਿਮਨੀ ਚੋਣ 'ਚ ਸਿਰਫ ਸੋਲਾਂ ਹਜ਼ਾਰ ਸੱਤ ਸੌ ਸਤਵੰਜਾ ਵੋਟਾਂ ਹੀ ਹਾਸਲ ਕਰ ਸਕੀ ਹੈ ਅਤੇ ਤੀਜੇ ਨੰਬਰ ਤੇ ਰਹੀ। ਸਥਾਨਕ ਆਗੂ ਆਪਣੀਆਂ ਅੰਦਰੂਨੀ ਮੀਟਿੰਗਾਂ ਦੌਰਾਨ ਕਹਿ ਰਹੇ ਨੇ ਕਿ ਜਿਮਨੀ ਚੋਣ ਜਿੱਤਣ ਦੀ ਵੱਡੀ ਜ਼ਿੰਮੇਵਾਰੀ ਸਥਾਨਕ ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ ਦੀ ਸੀ। ਹੁਣ ਇਸ ਹਾਰ ਦਾ ਦੋਸ਼ ਚੰਨੀ ਤੇ ਮੜ੍ਹਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਗੱਲ ਤੋਂ ਕੋਈ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਪਾਰਟੀ ਦੇ ਹੋਰ ਸੀਨੀਅਰ ਆਗੂ ਭਾਵੇਂ ਚੋਣ ਪ੍ਰਚਾਰ ਦੌਰਾਨ ਜਲੰਧਰ 'ਚ ਹੀ ਡਟੇ ਰਹੇ, ਪਰ ਉਹਨਾਂ ਦੀ ਖਿੱਚੋਤਾਣ ਜਗਜ਼ਾਹਰ ਸੀ। ਚੋਣਾਂ ਦੌਰਾਨ ਹੀ ਪਾਰਟੀ ਅੰਦਰ ਧੜੇਬੰਦੀ ਦਾ ਪਰਦਾਫਾਸ਼ ਹੋ ਗਿਆ ਸੀ, ਕਿਉਂਕਿ ਹਰ ਸੀਨੀਅਰ ਆਗੂ ਆਪੋ ਆਪਣੇ ਪੱਧਰ ਤੇ ਸਾਥੀ ਆਗੂਆਂ ਨਾਲ ਚੋਣ ਪ੍ਰਚਾਰ ਕਰ ਰਿਹਾ ਸੀ। ਭਾਜਪਾ ਲੋਕ ਸਭਾ ਚੋਣਾਂ ਵਾਂਗ ਇਸ ਜਿਮਨੀ ਚੋਣ 'ਚ ਵੀ ਦੂਜੇ ਨੰਬਰ ਤੇ ਰਹੀ। ਇਸ ਦਾ ਮੁੱਖ ਕਾਰਨ ਪਾਰਟੀ ਉਮੀਦਵਾਰ ਸ਼ੀਤਲ ਅੰਗੁਰਾਲ ਵੱਲੋਂ ਪਾਲਾ ਬਦਲਣ ਕਾਰਨ ਉਹਨਾਂ ਪ੍ਰਤੀ ਪੈਦਾ ਹੋਈ ਨਾਰਾਜ਼ਗੀ ਸੀ। ਇਸ ਤੋਂ ਇਲਾਵਾ ਸਥਾਨਕ ਆਗੂਆਂ ਨੇ ਚੋਣ ਪ੍ਰਚਾਰ ਦੌਰਾਨ ਆਪ 'ਚ ਸ਼ਾਮਿਲ ਹੋ ਕੇ ਭਾਜਪਾ ਦੀ ਜਿੱਤ 'ਚ ਅੜਿੱਕੇ ਪੈਦਾ ਕਰ ਦਿੱਤੇ। ਕਿਹਾ ਤਾਂ ਇੱਥੋਂ ਤੱਕ ਜਾ ਰਿਹਾ ਕਿ ਪਾਰਟੀ ਦੇ ਕਈ ਸਥਾਨਕ ਸੀਨੀਅਰ ਆਗੂਆਂ ਨੇ ਜਾਂ ਤਾਂ ਚੋਣ ਪ੍ਰਚਾਰ ਤੋਂ ਦੂਰੀ ਬਣਾਈ ਰੱਖੀ ਜਾਂ ਫਿਰ ਅੰਦਰ ਖਾਤੇ ਆਪ ਦੀ ਮਦਦ ਕੀਤੀ ਸੀ। ਸੂਬਾਈ ਲੀਡਰਸ਼ਿਪ ਨੇ ਆਪਣੇ ਵੱਲੋਂ ਪੁਰਜ਼ੋਰ ਕੋਸ਼ਿਸ਼ ਕਰਕੇ ਪਾਰਟੀ ਨੂੰ ਮੁਕਾਬਲੇ 'ਚ ਬਣਾਈ ਰੱਖਣ ਲਈ ਸਖਤ ਮਿਹਨਤ ਕਰਦਿਆਂ ਚੋਣ ਪ੍ਰਚਾਰ ਦੀ ਜ਼ਿੰਮੇਵਾਰੀ ਸੰਭਾਲੀ ਸੀ, ਪਰ ਕਿਸੇ ਵੀ ਕੇਂਦਰੀ ਆਗੂ ਦੇ ਚੋਣ ਪ੍ਰਚਾਰ ਲਈ ਨਾ ਪਹੁੰਚਣ ਦਾ ਖਮਿਆਜਾ ਉਸ ਨੂੰ ਭੁਗਤਣਾ ਪਿਆ। ਪੰਜਾਬ ਦੀ ਸਿਆਸਤ 'ਚ ਆਪਣੀ ਹੋਂਦ ਦੀ ਲੜਾਈ ਲੜ ਰਹੇ ਅਕਾਲੀ ਦਲ ਲਈ ਇਹ ਚੋਣ ਨਤੀਜੇ ਕਿਸੇ ਕੌੜੀ ਯਾਦ ਤੋਂ ਘੱਟ ਨਹੀਂ ਨੇ, ਜਿਸ ਨੂੰ ਉਹ ਕਦੇ ਯਾਦ ਨਹੀਂ ਕਰਨਾ ਚਾਹੇਗਾ। ਵੈਸੇ ਤਾਂ ਪਿਛਲੇ ਕਰੀਬ ਤੀਹ ਸਾਲਾਂ ਤੋਂ ਅਕਾਲੀ ਦਲ ਦਾ ਕਦੇ ਇਸ ਹਲਕੇ 'ਚ ਕੋਈ ਖਾਸ ਲੋਕ ਆਧਾਰ ਨਹੀਂ ਰਿਹਾ। ਭਾਜਪਾ ਤੋਂ ਵੱਖ ਹੋ ਕੇ ਪਹਿਲੀ ਵਾਰ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਲੜਨ ਵਾਲੇ ਅਕਾਲੀ ਬਸਪਾ ਉਮੀਦਵਾਰ ਨੂੰ ਇਕਤਾਲੀ ਸੌ ਪੱਚੀ ਵੋਟਾਂ ਮਿਲੀਆਂ ਸਨ। ਹਾਲੀਆ ਲੋਕ ਸਭਾ ਚੋਣਾਂ 'ਚ ਛੱਬੀ ਸੌ ਤੇਈ ਅਤੇ ਇਸ ਜਿਮਨੀ ਚੋਣ 'ਚ ਬਾਰਾਂ ਸੌ ਬਿਆਲੀ ਵੋਟਾਂ ਅਕਾਲੀ ਉਮੀਦਵਾਰ ਨੂੰ ਮਿਲੀਆਂ। ਸੂਬੇ 'ਚ ਕਈ ਵਾਰ ਸੱਤਾ 'ਚ ਰਹੀ ਇੰਨੀ ਵੱਡੀ ਖੇਤਰੀ ਪਾਰਟੀ ਨੂੰ ਕਿਸੇ ਵਿਧਾਨ ਸਭਾ ਹਲਕੇ 'ਚ ਮਿਲੀਆਂ ਇਹ ਵੋਟਾਂ ਇਸ ਗੱਲ ਦਾ ਸਪਸ਼ਟ ਸੰਕੇਤ ਨੇ ਕਿ ਵੋਟਰ ਉਸ ਨੂੰ ਅਤੇ ਉਸ ਦੀਆਂ ਨੀਤੀਆਂ ਨੂੰ ਨਕਾਰ ਚੁੱਕੇ ਨੇ।